ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਬੁੱਟਰ ਖੁਰਦ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ ਤੇ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਗਾਵਾਂ ਬਾਈ ਦੀਆਂ ਸੇਲ ਨੇ, ਦੋ ਗੱਭਣ ਨੇ, ਇੱਕ ਤਾਜੀ ਸੂਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਲਾਲੀ ਆ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਆਪਾਂ ਪਹਿਲਾਂ ਵੀਡੀਓ ਪਾਈ, ਸੇਲ ਹੋ ਗਏ ਬਸ?
ਹਾਂਜੀ ਹਾਂਜੀ, ਹੋ ਗਏ ਸੀ।
ਠੀਕ ਹੈ ਜੀ, ਅੱਜ ਤਿੰਨ ਐਨੀਮਲ ਸੇਲ ਆ। ਇੱਕ ਨੰਬਰ ਜਰਸੀ ਤੋਂ ਸੋਹਣੀ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ ਵਾ, ਮੂੰਹੋਂ ਛੇ ਦੰਦ ਆ।
ਠੀਕ ਹੈ ਜੀ। ਤੇ ਛੇ ਦੰਦ ਆ ਜੀ।
ਇਹਦੇ ਪੰਜ ਦਿਨ ਹਜੇ ਸੂਣ ਦੇ ਬਾਕੀ ਆ।
ਠੀਕ ਹੈ, ਪਿਛਲੇ ਸੂਏ ਬਾਈ ਕਿੰਨਾ ਦੁੱਧ ਦਿੱਤਾ?
ਮਾਲਕ ਦਾ ਵੀ ਅਠਾਰਾਂ ਕਿਲੋ ਚੋਇਆ ਵਾ ਆਪਣਾ।
ਹੋਇਆ। ਬਾਕੀ ਵੱਡੀ ਵੱਡੀ ਬਹੁਤ ਤੋਰ ਕੇ ਦਿਖਾ ਦਿਓ ਜੀ।
ਵੱਡੀ ਬਹੁਤ ਆ।
ਪੰਜਾਬ ਵਾਲੀ ਜਰਸੀ ਕੋਈ ਛੋਟੀ ਜਰਸੀ ਨਹੀਂ ਆਪਾਂ ਕਹਿ ਸਕਦੇ, ਪੂਰੀ ਵੱਡੀ ਵਜਨ ਵਾਲੀ ਜਰਸੀ ਆ ਜੀ। ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ ਅਠਾਰਾਂ ਕਿਲੋ, ਅਠਾਰਾਂ ਕਿਲੋ
ਅਠਾਰਾਂ ਕਿਲੋ, ਅਠਾਰਾਂ ਕਿਲੋ ਚੋਇਆ ਵਾ।
ਬਾਈ ਕਹਿੰਦਾ ਚੋਇਆ ਵਾ। ਤੇ ਬਾਕੀ ਹਵਾਨਾ ਕਰਮ ਵਾਲੀ ਬਹੁਤ ਟੌਪ ਦਾ ਤਿਆਰ ਕਰਦੀ ਹੈ, ਦੇਖ ਸਕਦੇ ਹੋ ਪੂਰਾ ਵੱਡਾ ਹਵਾਨਾ। ਡੇਟ ਮੁਤਾਬਕ ਪੰਜ ਦਿਨ ਪਏ ਆ, ਇੱਕ ਦੋ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ। ਬਾਕੀ ਰੰਗ ਰੂਪ ਦੀ ਚੰਗੀ ਆ, ਫੇਸ ਕੁਆਲਿਟੀ ਸੋਹਣੀ ਤੇ ਬਾਈ ਸੀਲ ਸਾਊ।
ਸੀਲ ਸਾਊ ਬਥੇਰੀ ਆ ਵੀਰੇ, ਜੇ ਮਰਜ਼ੀ ਰੱਸਾ ਛੱਡ ਕੇ ਬਹਿ ਜਾ।
ਕਰਮ ਵਾਲੀ ਸੀਲ ਸਾਊ ਪੂਰੀ ਆ, ਚਾਹੇ ਬਿਨਾਂ ਰੱਸੇ ਨਿਆਣੇ ਤੋਂ ਚੋਈ ਜਾਣ। ਬਾਈ ਨੇ ਛੱਡ ਉੱਥੇ ਰੋਕ ਕੇ ਤੁਹਾਨੂੰ ਹੱਥ ਲਾ ਕੇ ਦਿਖਾਈ ਦਿੱਤਾ, ਰੱਸਾ ਵੀ ਉੱਪਰ ਚੜਤਾ। ਰੰਗ ਰੂਪ ਦੀ ਚੰਗੀ ਆ, ਛੋਟਾ ਕੰਨ, ਸੋਹਣੀ ਫੇਸ ਕੁਆਲਿਟੀ। ਕਿੰਨਾ ਕੁ ਦੁੱਧ ਦੇ ਦੂ ਬਾਈ?
ਬਾਈ ਐਤਕੀ ਬਾਈ ਤੇਈ ਕਿਲੋ ਦੇਣਾ ਚਾਹੀਦਾ ਦੁੱਧ ਯਾਰ।
ਬਾਕੀ ਤਿਆਰੀ ਵੀ ਚੰਗੀ ਆ ਤੇ ਜਾਤ ਵੀ ਚੰਗੀ ਆ ਬੰਦ।
ਨਾਰਮਲ ਸੇਵਾ ਵਾਲਾ ਵੀ ਵੀਹ ਕਿਲੋ ਚੋਲੂ ਬਾਈ ਯਾਰ, ਵੱਡੀ ਆ ਕਿਹੜਾ ਛੋਟੀ ਆ, ਜਾਨ ਜੂਨ ਚੰਗੀ ਆ।
ਨਾਰਮਲ
ਵੀਹ ਕਿਲੋ ਆਰਾਮ ਨਾਲ ਹੀ ਦੇ ਦੇਣਾ ਜੀ ਗਾਂ ਨੇ। ਬਾਕੀ ਥਣ ਹਵਾਨੇ ਦੀ ਚੰਗੀ ਆ, ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ, ਜਿੰਨੀਆਂ ਵਾਲ ਢਿੱਲਾਂ ਹਵਾਨੇ 'ਚ ਤੁਸੀਂ ਦੇਖ ਰਹੇ ਹੋ। ਥਣ ਥੁਣ ਬਹੁਤ ਚੰਗਾ ਲੱਗਿਆ ਜੀ।
ਜਿਹੜਾ ਮਰਜ਼ੀ ਬੈਠ ਰਹੋ, ਕੋਈ ਵਾਸਤਾ ਹੀ ਨਹੀਂ। ਸੀਲ ਸਾਊ ਤਾਂ ਬਾਹਲੀ ਚੰਗੀ ਆ ਲੈ।
ਥਣ ਵੀ ਪੂਰਾ ਚੰਗਾ ਹੱਥੀਂ ਚਵਾਈ ਵਾਲਾ ਬਾਲਟੀਆਂ ਤੁਸੀਂ ਚੈੱਕ ਕਰ ਸਕਦੇ ਹੋ, ਚਾਹੇ ਜਵਾਕ ਚੋਈ ਜਾਣ ਤੇ ਬਾਈ ਥਣਾ ਥੁਣਾ ਦੀ ਜਮਾ ਉੱਤੇ ਆ ਜੀ।
ਚੰਗਾ ਮੁੱਠੀ ਵਾਲਾ ਪੂਰਾ ਲੈ। ਨਾੜਾ ਨੂੜਾ ਬਈ ਆਹ ਥਣਾ ਵੀ ਜਮਾ ਓਕੇ ਆ ਬਾਈ, ਭੂਰ ਸੁੱਟੇ।
ਠੀਕ ਆ, ਬੇਫਿਕਰ ਹੋ ਕੇ ਆ ਜਾਓ। ਬਾਕੀ ਵੇਂਜ ਤੁਸੀਂ ਦੇਖ ਸਕਦੇ ਹੋ, ਪੂਰੇ ਸਟਰੋਂਗ ਵੇਂਜ ਆਉਂਦੀ ਹੈ ਜੀ ਹਵਾਨੇ ਨੂੰ।
ਦੁੱਧ ਵਾਲੀ ਗਾਂ ਏ, ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੀ ਬਾਈ ਕਹਿੰਦਾ ਓਕੇ ਆ, ਪਰ ਆ ਕੇ ਤਸੱਲੀ ਜ਼ਰੂਰ ਕਰ ਲਿਓ। ਚਵਾਈ ਦੀ ਇੱਕ ਨੰਬਰ ਹੋਊਗੀ। ਸੋਹਣਾ ਮੋਟਾ ਮੁੱਠੀ ਵਾਲਾ ਥਣ ਲੱਗਿਆ ਵਾ, ਦੇਖ ਸਕਦੇ ਹੋ ਤੁਸੀਂ।
ਮੁੱਲ ਤਾਂ ਯਾਰ ਬਾਈ ਪੈਂਹਠ ਜੀ ਪੈਂਹਠ ਵੀ ਕਰ ਸਕਦੇ ਆ, ਪਚਵੰਜਾ ਹਜ਼ਾਰ ਦੀ ਦੇਵਾਂਗੇ।
ਬਿਲਕੁਲ ਜਾਇਜ਼ ਮੁੱਲ ਬਾਈ ਕਹਿੰਦਾ ਪਚਵੰਜਾ ਹਜ਼ਾਰ, ਮਾੜਾ ਮੋਟਾ ਮਾਨਤਾਨ ਹੋ ਜੂਗਾ।
ਮਾਨਤਾਨ ਕਰਾਂਗੇ ਬਈ ਆਏਗਾ ਆਪਾਂ।
ਠੀਕ ਹੈ ਜੀ, ਪਚਵੰਜਾ ਹਜ਼ਾਰ ਦੀ ਹਾਂ ਨਾ ਏ, ਮਾੜਾ ਮੋਟਾ ਮਾਨਤਾਨ ਕਰ ਦੂਗਾ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ।
ਵੱਡੀ ਬੁੱਢੀ ਬਹੁਤ ਐ, ਨਹੀਂ ਗੱਲ ਵੀ ਛੋਟੀ ਆ, ਚੰਗੀ ਆ, ਜਿੰਨੀ ਸਾਫ ਸੁਥਰੀ ਬਹੁਤ ਆ।
ਪੂਰੀ ਹਵਾਨਾ ਦਾ ਐਚ ਐਫ ਗਾਈਆਂ ਵਰਗਾ ਤਿਆਰ ਕਰੀ ਫਿਰਦੀ ਹੈ ਜੀ।
ਇੱਧਰ ਭਾਲ ਜੀ ਕਰੀ ਫਿਰਦੀ ਆ।
ਬਾਕੀ ਪੰਜਾਂ ਦਿਨਾਂ ਦੀ ਕੱਚੀ ਹੈ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਰਾਮੂ ਵਾਲੇ ਲਈ ਆ, ਇਹ ਵੀ ਦੂਜਾ ਸੂਆ ਵਾ।
ਠੀਕ ਹੈ ਜੀ।
ਇਹਦਾ ਮਾਲਕ ਕਹਿੰਦੇ ਬਾਰਾਂ ਕਿਲੋ ਚੋਇਆ ਵਾ ਆਪਣਾ ਦੁੱਧ ਚੋਇਆ ਵਾ।
ਪਹਿਲਾਂ ਠੀਕ ਹੋਇਆ ਵਾ। ਕਿੰਨੇ ਕੁ ਦਿਨ ਲੈ ਜੀ ਬਾਈ?
ਇਹਦੇ ਦਿਨ ਬਸ ਇੱਕ ਜਾਂ ਦੋ ਹੀ ਪਏ ਉਹਦੇ। ਹਾਂ,
ਬਾਕੀ ਲੈ ਜੀ ਤਿੰਨ ਚਾਰ ਦਿਨ ਬਾਕੀ।
ਬਣਦੀ ਬੁਣਦੀ ਉਹ ਕਹਿੰਦੇ ਬਹੁਤ ਆ ਜੀ।
ਠੀਕ ਹੈ ਜੀ।
ਇਹ ਵੀ ਠੰਡੀ ਸੀਲ ਬਥੇਰੀ ਆ।
ਨਾਰਮਲ ਜੀ ਹਾਈਟ ਦੀ ਆਪਾਂ ਕਹਿ ਸਕਦੇ ਹਾਂ, ਕੋਈ ਬਾਹਲੀ ਵੱਡੀ ਨਹੀਂ, ਪਰ ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਆ। ਬਾਈ ਬਾਈ ਕਹਿੰਦਾ ਪਿਛਲੇ ਸੂਏ ਮਾਲਕਾਂ ਨੇ ਦੱਸਿਆ ਕਿ ਬਾਰਾਂ ਕਿਲੋ ਦੁੱਧ ਦਿੱਤਾ ਗਾ ਤੇ ਆਪਾਂ ਵੀ ਇੱਕ ਤੀਅਰ ਬਾਰਾਂ ਕਿਲੋ ਕਹਿ ਕੇ ਦੇਣੀ ਆ। ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ, ਥਣ ਤੁਸੀਂ ਦੇਖ ਸਕਦੇ ਹੋ, ਸੋਹਣਾ ਹੱਥੀ ਚਵਾਈ ਵਾਲਾ ਥਣ ਲੱਗਿਆ ਵਾ। ਡੇਟ ਮੁਤਾਬਕ ਇੱਕ ਦੋ ਦਿਨ ਲੈਂਦੀ ਆ, ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਲੈ ਜਾਂਦਾ ਗਾ। ਥਣ ਥੁਣ ਦੀ ਬਹੁਤ ਚੰਗੀ ਆ, ਸੀਲ ਸਾਊ ਕਰਮ ਵਾਲੀ ਪੂਰੀ ਆ, ਸੋਹਣੀ ਫੇਸ ਕੁਆਲਿਟੀ ਆ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂਗਾ ਤਾਂ ਪਲੱਸ ਵੀ ਲੈ ਸਕਦਾ। ਬਾਈ ਕਹਿੰਦਾ ਆਪਾਂ ਬਾਰਾਂ ਮੰਨ ਕੇ ਦੇਣੀ ਆ। ਕੀ ਮੁੱਲ ਆ ਬਾਈ ਇਹਦਾ? ਜਾਇਜ਼ ਆ,
ਇਹਦਾ ਮੁੱਲ ਪੈਂਤੀ ਕਰਦੇ ਆ ਆਪਾਂ, ਇਕੱਤੀ ਹਜ਼ਾਰ ਦੀ ਦੇ ਦਾਂਗੇ ਯਾਰ ਬਈ।
ਮੁੱਲ ਵੀ ਜਿੱਡੀ ਕੁ ਗਾਂ ਓਡਾ ਕੁ ਮੁੱਲ
ਓਡਾ ਛੋਟਾ ਜਿਹਾ ਮੁੱਲ ਹੀ ਕਰਨਾ ਆਪਾਂ, ਬਾਹਲਾ ਨਹੀਂ ਕਰਨਾਗਾ।
ਛੋਟਾ ਜਿਹਾ ਮੁੱਲ ਹੀ ਕੀਤਾ ਬਾਈ ਨੇ। ਬਾਈ ਕਹਿੰਦਾ ਇਕੱਤੀ ਹਜ਼ਾਰ ਦੀ ਹਾਂ ਨਾ ਹੈ, ਬਾਕੀ ਮਾਨਤਾਨ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਕੱਲ ਦੀ ਸੂਈ ਹੈਗਾ, ਮਗਰ ਬੱਚਾ ਬਈ ਇਹਦੇ।
ਠੀਕ ਹੈ ਜੀ। ਮਗਰ ਬੱਚਾ ਕੀ? ਠੀਕ ਹੈ ਜੀ। ਕਿੰਨਾ ਬੋਲਾ ਨੈਟ ਤਿਆਰ ਹੈ ਜੀ?
ਤੇ ਪਿੰਡੋਂ ਹੀ ਲਈ ਆ ਅੱਜ। ਇਹ ਥੱਲੇ ਤੇਰਾਂ ਕਿਲੋ ਬੌਲੀ ਅੱਜ ਹੀ ਲਈ ਆ, ਪਿੰਡੋਂ ਹੀ ਲਈ ਆ ਆਪਣੇ।
ਅੱਛਾ, ਪਿੰਡੋਂ ਹੀ ਲਈ ਆ ਜੀ।
ਹਾਂ, ਪਿੰਡੋਂ ਹੀ ਲਈ ਆ।
ਤੇਰਾਂ ਕਿਲੋ ਬੌਲੀ ਤਿਆਰ ਆ ਜੀ।
ਹਾਂ, ਕੱਲ ਦੀ ਸੂਈ ਥੱਲੇ।
ਠੀਕ ਹੈ। ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਪਿਛਲੇ ਸੂਏ ਅਠਾਰਾਂ ਉੱਨੀ ਕਿਲੋ ਚੋਇਆ ਹੋਇਆ, ਇੱਕ ਬਾਈ ਤੇਈ ਕਿਲੋ ਦੇ ਦੂ।
ਤੇ ਖਾਲੀ ਤਾਂ ਬਾਈ ਕੀਤੀ ਨਹੀਂ ਹੋਣੀ?
ਖਾਲੀ ਬਈ ਕਰਤੀ ਆ ਪ੍ਰੋਪਰ, ਉਹਨਾਂ ਦੇ ਘਰੇ ਨੌ ਵਜੇ ਜਮਾ ਸਾਫ਼ ਕਰਕੇ ਲਿਆਂਦੀ ਆ ਆਪਾਂ।
ਠੀਕ ਆ, ਨੌ ਵਜੇ ਸਾਫ਼ ਕਰਕੇ ਲਿਆਂਦੀ, ਜਾਣੀ ਤੇਰਾਂ ਕਿਲੋ ਬੌਲੀ ਨੈਟ ਤਿਆਰ।
ਹੂੰ। ਜੋਕ ਕੇ ਲੈ ਜੇ ਬਈ, ਦੋ ਡੰਗ ਜੇ ਬਈ, ਤਿੰਨ ਡੰਗ ਚੋਲ।
ਠੀਕ ਆ, ਇਹ ਵੀ ਤੋੜ ਕੇ ਦਿਖਾ ਦਿਓ ਜੀ।
ਕ੍ਰੋਸ ਬਰੀਡ ਦੀ ਗਾਂ ਹੈ, ਤਾਂ ਕਰਕੇ ਜੀ ਥੋੜ੍ਹਾ ਜਿਹਾ ਬੱਚੇ ਦਾ ਕਰਦੀ ਆ, ਥੋੜ੍ਹੀ ਜਿਹੀ ਧਲਿਆਰੇ ਦੀ ਵੀ ਔਲ ਕਰਦੀ ਆ। ਬਾਈ ਕਹਿੰਦਾ ਜਿੰਨਾ ਵੀਰਾਂ ਤੋਂ ਲਿਆਂਦੀ ਉਹਨਾਂ ਦੀ ਬੰਨੀ ਵੀ ਸੀ ਬਾਹਲੀਆਂ ਗਾਈਆਂ 'ਚ, ਤਾਂ ਕਰਕੇ ਹੁਣ ਉੱਪਰੇ ਥਾਂ ਦਾ ਕਰਦੀ ਆ। ਬਾਕੀ ਛੋਟਾ ਛੋਟਾ ਸਿੰਗ ਆ, ਸੀਲ ਸਾਊ ਕਰਮ ਵਾਲੀ ਪੂਰੀ ਆ, ਭੋਰਾ ਨਹੀਂ ਬਾਈ ਕਹਿੰਦਾ ਮਾਰਦੀ, ਪੂਰੀ ਕਰਮ ਵਾਲੀ ਸੀਲ ਸਾਊ ਆ।
ਤੇਰਾਂ ਕਿਲੋ ਬਾਈ ਦੱਸਦਾ ਕਿ ਬੌਲਾ ਮੇਰੇ ਘਰੇ ਤਿਆਰ ਆ, ਤਸੱਲੀ ਆ ਕੇ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ ਕਰ ਲਿਓ। ਬਾਕੀ ਕ੍ਰੋਸ ਬਰੀਡ 'ਚ ਪੈਂਦੀ ਆ, ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਹੁੰਦੀ ਆ, ਮੱਝਾਂ ਵਰਗਾ ਹੀ ਹੁੰਦਾ। ਕੀ ਮੁੱਲ ਆ ਬਾਈ ਇਹਦਾ ਜਾਇਜ਼ ਜਿਹਾ?
ਇਹਦਾ ਸੰਤਾਲੀ ਹਜ਼ਾਰ ਰੁਪਇਆ, ਪੰਤਾਲੀ ਦੇ ਦਾਂਗੇ ਬਾਈ ਇਹ।
ਸੰਤਾਲੀ ਹਜ਼ਾਰ ਰੁਪਿਆ ਬਾਈ ਕਹਿੰਦਾ ਮੁੱਲ ਆ, ਪੰਤਾਲੀ ਹਜ਼ਾਰ ਦੀ ਹਾਂ ਨਾ ਏ, ਬਾਕੀ ਉਹਦੇ ਚੋਂ ਮਾਣ ਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਹੋ। ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ, ਮਗਰ ਬੱਚਾ ਵੱਛਾ ਏ। ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ, ਕਨੈਕਟ ਬਾਈ ਨਾਲ ਕਰ ਸਕਦੇ ਆ। ਬਾਈ ਦਾ ਨੰਬਰ ਥੱਲੇ ਵਾਲੇ ਪਾਸੇ ਸਕਰੀਨ ਤੇ ਚੱਲੂਗਾ ਜੀ। ਧੰਨਵਾਦ ਜੀ।